ਪਟਿਆਲਾ ਜ਼ਿਲ੍ਹੇ ਦੇ ਮੋਹਲਗੜ੍ਹ ਨਗਰ ਦੇ ਵਿੱਚ ਕੱਲ੍ਹ ਬਹੁਤ ਹੀ ਮੰਦਭਾਗੀ, ਹਿਰਦਿਆਂ ਨੂੰ ਵਲੂੰਧਰ ਵਾਲੀ ਘਟਨਾ ਜਿਹੜੀ ਹੈ ਉਹ ਵਾਪਰੀ, ਜਿਸ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਅੱਗੇ ਸਮੁੱਚਾ ਸਿੱਖ ਜਗਤ ਝੁਕਦਾ ਹੈ, ਸਮੁੱਚੀ ਲੁਕਾਈ ਝੁਕਦੀ ਹੈ, ਜਿਨ੍ਹਾਂ ਤੋਂ ਅਸੀਂ ਜੀਵਨ ਜੁਗਤ ਪ੍ਰਾਪਤ ਕਰਦੇ ਹਾਂ, ਸਾਂਝੀਵਾਲਤਾ ਦਾ ਉਪਦੇਸ਼ ਜਿਸ ਤੋਂ ਅਸੀਂ ਪ੍ਰਾਪਤ ਕਰਦੇ ਹਾਂ, ਐਸੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬੇਅਦਬੀ ਇੱਕ ਪਾਪੀ ਅਨਸਰ ਵੱਲੋਂ ਸਤਿਗੁਰੂ ਪਾਤਸ਼ਾਹ ਜੀ ਦੇ ਅੰਗ ਪਾੜ ਕੇ ਉਸ ਤੋਂ ਬਾਅਦ ਅਗਨ ਭੇਟ ਕੀਤਾ ਗਿਆ। ਬਹੁਤ ਜਿਹੜੀ ਇਹ ਹਿਰਦਿਆਂ ਨੂੰ ਵਲੂੰਧਰ ਵਾਲੀ ਘਟਨਾ ਵਾਪਰੀ। ਔਰ ਜਦੋਂ ਇਸ ਘਟਨਾ ਦੇ ਬਾਬਤ ਜਿੱਥੇ ਜਿੱਥੇ ਵੀ ਸਿੱਖ ਸੰਗਤਾਂ ਨੂੰ ਪਤਾ ਲੱਗਿਆ, ਇਹ ਖਬਰ ਨੂੰ ਸੁਣਦਿਆਂ ਸਾਰ ਸਾਰੇ ਜਿਹੜੀਆਂ ਅੱਖਾਂ ਸਨ ਨਮ ਸਨ ਔਰ ਹਿਰਦੇ ਜਿਹੜੇ ਸਨ ਉਹ ਪੀੜਾ ਦੇ ਨਾਲ ਭਰੇ ਹੋਏ ਸਨ। ਅੱਜ ਸਮੁੱਚੀਆਂ ਜਥੇਬੰਦੀਆਂ ਰਾਤ ਹੀ ਅਸੀਂ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ, ਸਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ, ਸਾਡੇ ਮੈਨੇਜਰ ਸਾਹਿਬ, ਗ੍ਰੰਥੀ ਸਾਹਿਬਾਨ ਜਾ ਕੇ ਅਸੀਂ ਉਹ ਪਾਵਨ ਸਰੂਪ ਲੈ ਕੇ ਆਏ। ਅੱਜ ਜਿੱਥੇ ਸਮੁੱਚੀਆਂ ਜਥੇਬੰਦੀਆਂ ਪਹੁੰਚੀਆਂ, ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਉਹ ਉਚੇਚੇ ਤੌਰ 'ਤੇ ਪਹੁੰਚੇ ਔਰ ਮੈਂਬਰ ਸਾਹਿਬਾਨ ਪਹੁੰਚੇ। ਉੱਥੇ ਹੀ ਵੱਖ-ਵੱਖ ਜਥੇਬੰਦੀਆਂ ਤੋਂ ਸਾਰੇ ਪਤਵੰਤੇ ਸੱਜਣ ਪਹੁੰਚੇ। ਸਰਦਾਰ ਸੁਖਜੀਤ ਸਿੰਘ ਜੀ, ਭਾਈ ਸੁਖਜੀਤ ਸਿੰਘ ਜੀ ਖੋਸਾ ਜੀ ਸਾਡੇ ਨਾਲ ਨੇ, ਬਖਸ਼ੀਸ਼ ਸਿੰਘ ਜੀ ਸਾਡੇ ਨਾਲ ਬੈਠੇ ਮੌਜੂਦ ਨੇ। ਇਹ ਸਾਰੇ ਉੱਥੇ ਪਹੁੰਚੇ ਔਰ ਉੱਥੇ ਪਹੁੰਚ ਕੇ ਜਿਹੜਾ ਅਸੀਂ ਸਾਰੇ ਨਗਰ ਨਿਵਾਸੀਆਂ ਨੂੰ ਬੁਲਾਇਆ, ਪਹਿਲਾਂ ਆਪਸ ਵਿੱਚ ਬੈਠ ਕਰਕੇ ਗੁਰਮਤਾ ਕੀਤਾ, ਵਿਚਾਰ ਕੀਤੀ ਗਈ। ਤਾਂ ਉਹਦੇ ਵਿੱਚ ਇਹ ਫੈਸਲਾ ਲਿਆ ਗਿਆ ਸਾਰਿਆਂ ਵੱਲੋਂ ਕਿ ਇੱਥੋਂ ਸਾਰੇ ਪਾਵਨ ਸਰੂਪ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਵਿਖੇ ਸੁਭਾਇਮਾਨ ਕਰਵਾਏ ਜਾਣ ਔਰ ਸਮੁੱਚੇ ਨਗਰ ਨਿਵਾਸੀ ਜਿਹੜੇ ਉਹਨਾਂ ਦੇ ਵਿੱਚ ਮੋਹਰੀ ਨੇ, ਗੁਰਦੁਆਰਾ ਸਾਹਿਬ ਦੀਆਂ ਸੇਵਾਵਾਂ ਨਿਭਾਉਣ ਵਾਲੇ ਕੋਈ ਪ੍ਰਬੰਧਕ ਨੇ, ਉਹ ਆਪਣੇ ਗਲਾਂ ਦੇ ਵਿੱਚ ਤਖਤੀਆਂ ਪਾ ਕੇ ਸਮੁੱਚਾ ਨਗਰ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਵੇ, ਆਪਣੇ ਵੱਲੋਂ ਜਿਹੜੀ ਉਹਨਾਂ ਵੱਲੋਂ ਕੁਤਾਹੀ ਢਿੱਲ ਵਰਤੀ ਗਈ ਉਹਦੀ ਮੁਆਫੀ ਮੰਗੇ। ਉਸ ਤੋਂ ਬਾਅਦ ਸਿੰਘ ਸਾਹਿਬਾਨ ਜੋ ਫੈਸਲਾ ਲੈਣਗੇ, ਅੱਗੇ ਉਹਨਾਂ ਨੂੰ ਜਿਹੜਾ ਹੈ ਪਸ਼ਚਾਤਾਪ ਦਾ ਜਿਹੜੇ ਸਰੂਪ ਦੇਣ ਦੀ ਗੱਲ ਔਰ ਪਸ਼ਚਾਤਾਪ ਦੇ ਅਖੰਡ ਪਾਠ ਸਾਹਿਬ ਕਰਵਾਉਣ ਦੀ ਗੱਲ, ਉਹ ਉਸ ਤੋਂ ਬਾਅਦ ਫੈਸਲਾ ਲਿਆ ਜਾਵੇਗਾ। ਅੱਜ ਜਿਹੜੇ ਉੱਥੇ ਪਾਵਨ ਸਰੂਪ ਸਨ ਉਹ ਗੁਰਦੁਆਰਾ ਸ਼੍ਰੀ ਦੂਖਨਿਵਾਰਨ ਸਾਹਿਬ ਵਿਖੇ ਲੈ ਕੇ ਜਿਹੜੇ ਨੇ ਉਹ ਸੁਭਾਇਮਾਨ ਕਰਵਾਏ ਗਏ ਨੇ। ਸੋ ਇਹ ਫੈਸਲਾ ਜਿਹੜਾ ਸੀ ਸਿੰਘ ਸਾਹਿਬਾਨ ਵੱਲੋਂ ਦਿੱਤਾ ਗਿਆ, ਉਹ ਨਗਰ ਨਿਵਾਸੀਆਂ ਨੇ ਵੀ ਪ੍ਰਵਾਨ ਕੀਤਾ ਕਿ ਅਸੀਂ ਜ਼ਰੂਰ ਪਹੁੰਚਾਂਗੇ। ਉਹ ਅੱਗੇ ਪਹੁੰਚਣ ਤੇ ਜੋ ਸਿੰਘ ਸਾਹਿਬਾਨ ਅਗਲਾ ਫੈਸਲਾ ਲੈਂਦੇ ਨੇ ਉਹ ਸੰਗਤਾਂ ਦੇ ਨਾਲ ਸਾਂਝਾ ਹੋਵੇਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਦੱਸਦਿਆਂ ਹੋਇਆਂ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਡੇ ਸਿੱਖਾਂ ਦਾ ਹੀ ਗੁਰਦੁਆਰਾ, ਸਿੱਖਾਂ ਦਾ ਹੀ ਪ੍ਰਬੰਧ ਤੇ ਸਿੱਖਾਂ ਦੇ ਨੌਜਵਾਨ ਲੜਕੇ ਵੱਲੋਂ ਹੀ ਇਹ ਜਿਹੜਾ ਮੰਦਭਾਗਾ ਕਾਰਾ ਵਰਤਾਇਆ ਗਿਆ। ਇਹ ਬੇਅਦਬੀਆਂ ਤੇ ਅੱਗੇ ਵੀ ਅਸਹਿ ਆ, ਪਰ ਇਹ ਵਿਲੱਖਣ ਤਰੀਕੇ ਦੇ ਨਾਲ, ਬੜੇ ਹੀ ਭੈੜੇ ਤਰੀਕੇ ਦੇ ਨਾਲ ਇਹਨੂੰ ਅੰਜਾਮ ਦਿੱਤਾ ਗਿਆ। ਪਹਿਲਾਂ ਗੁਰੂ ਸਾਹਿਬ ਦੇ ਅੰਗਾਂ ਨੂੰ ਗੁਰੂ ਸਾਹਿਬ ਦੇ ਸਰੂਪ ਨਾਲੋਂ ਵੱਖ ਕੀਤਾ ਤੇ ਫਿਰ ਉਹਨੂੰ ਅੱਗ ਦੇ ਹਵਾਲੇ ਕੀਤਾ। ਇਹਦੇ ਨਾਲ ਜਦੋਂ ਇਹ ਖਬਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ ਉਹਦੇ ਕੋਲ ਪਹੁੰਚੀ, ਉਹਦਾ ਹਿਰਦਾ ਜਿਹੜਾ ਉਹ ਵਲੂੰਧਰਿਆ ਗਿਆ, ਝੰਜੋੜਿਆ ਗਿਆ। ਅੱਜ ਸਮੁੱਚਾ ਪੰਥ ਇਕੱਠਾ ਹੋ ਕੇ ਹੈੱਡ ਗ੍ਰੰਥੀ ਸਾਹਿਬ, ਐਡੀਸ਼ਨਲ ਹੈੱਡ ਗ੍ਰੰਥੀ ਸਾਹਿਬ, ਪ੍ਰਚਾਰਕ ਸਾਹਿਬ, ਮੈਨੇਜਰ ਸਾਹਿਬ, ਫਿਰ ਸਾਡੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਭਾਈ ਬਖਸ਼ੀਸ਼ ਸਿੰਘ ਹੁਣੀ, ਹੋਰ ਜਥੇਬੰਦੀਆਂ ਸਾਰੀਆਂ ਉੱਥੇ ਪਹੁੰਚ ਕੇ ਅੱਜ ਇਹ ਵੱਡਾ ਇੱਕ ਫੈਸਲਾ ਲਿਆ ਗਿਆ। ਇਹ ਫੈਸਲਾ ਵੀ ਬੜੇ ਦੁਖੀ ਹਿਰਦੇ ਨਾਲ ਲਿਆ ਗਿਆ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਬੇਅਦਬੀ ਹੁੰਦੀ ਹੈ ਉਸ ਟਾਈਮ ਕੋਈ ਵੀ ਪ੍ਰਬੰਧਕ ਅੱਗੇ ਨਹੀਂ ਆਉਂਦਾ ਕਿ ਅਸੀਂ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਂਦੇ ਸੀ, ਉਦੋਂ ਇੱਕ ਦੂਜੇ ਦੇ ਉੱਤੇ ਸਿੱਟੀ ਜਾਂਦੀ ਆ। ਹੁਣ ਇਹ ਫੈਸਲਾ ਲੈਣ ਲਈ ਤਾਂ ਮਜਬੂਰ ਹੋਣਾ ਪਿਆ ਕਿ ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੇਵਾ ਸੰਭਾਲ ਨਹੀਂ ਕਰ ਸਕਦੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਰੱਖਣ ਦਾ ਕੋਈ ਹੱਕ ਨਹੀਂ ਹੈ ਓਨੀ ਦੇਰ ਤੱਕ ਜਿੰਨੀ ਦੇਰ ਤੱਕ ਉਹ ਆਪਣੀ ਭੁੱਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਬਖਸ਼ਾ ਨਹੀਂ ਲੈਂਦੇ। ਸੋ ਸਾਡੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਤੇ ਗੁਰੂ ਘਰ ਸਾਡੇ ਕੋਲ ਹੈਗੇ ਨੇ, ਅਸੀਂ ਆਪਣੇ ਘਰ ਦੀ ਪਹਿਰੇਦਾਰੀ ਕਰਦੇ ਹਾਂ, ਚੋਬਦਾਰੀ ਕਰਦੇ ਹਾਂ, ਮੋਟਰਸਾਈਕਲ, ਸਕੂਟਰ, ਗੱਡੀਆਂ ਦਾ ਸੇਵਾ ਆਪਦੀ ਸੰਭਾਲ ਕਰਦੇ ਹਾਂ, ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦੇ, ਝਰੀਟ ਤੱਕ ਨਹੀਂ ਪੈਣ ਦਿੰਦੇ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਉਂਦੀ ਹੈ, ਗੁਰਦੁਆਰਾ ਸਾਹਿਬ ਦੀ ਗੱਲ ਆਉਂਦੀ, ਅਸੀਂ ਪਹਿਰੇਦਾਰੀ ਕਿਉਂ ਨਹੀਂ ਕਰਦੇ? ਹੁਣ ਤੁਹਾਡੇ ਸੁਣਨ ਵਾਲੇ ਇਹ ਗੱਲ ਕਹਿਣਗੇ ਕਿ ਪਹਿਰੇਦਾਰੀ ਕਿਵੇਂ ਕਰੀਏ, ਸਾਡੇ ਕੋਲ ਇਨਕਮ ਨਹੀਂ ਹੈਗੀ। ਘੱਟੋ ਘੱਟ ਛੋਟੇ ਤੋਂ ਛੋਟਾ ਪਿੰਡ ਵੀ 100 ਘਰ ਦਾ ਪਿੰਡ ਆ, ਜੇ ਉਦੋਂ ਵੀ ਛੋਟਾ ਹੋਵੇ ਤੇ 50-60 ਘਰ ਦਾ ਪਿੰਡ ਹੈ। 60 ਘਰਾਂ ਦੀ ਜੇ ਵਾਰੀ ਇੱਕ ਦਿਨ ਇੱਕ ਇਨਸਾਨ ਨੂੰ ਅਸੀਂ ਗੁਰਦੁਆਰੇ ਭੇਜੀਏ ਤੇ 60 ਦਿਨਾਂ ਦੀ 2 ਮਹੀਨੇ ਬਾਅਦ ਵਾਰੀ ਆਏਗੀ, ਤੇ ਜੇ 100 ਦਿਨ ਵਾਲੀ ਆਏਗੀ ਤੇ 3.25 ਮਹੀਨੇ ਬਾਅਦ ਇੱਕ ਬੰਦੇ ਦੀ ਵਾਰੀ ਆਏਗੀ। ਇੱਕ ਦਿਨ ਅਸੀਂ ਕਿਉਂ ਨਹੀਂ ਕੱਢ ਸਕਦੇ ਗੁਰੂ ਦੀ ਖਾਤਰ? ਅਗਲੀ ਗੱਲ ਕਿ ਸਾਡੇ ਬਜ਼ੁਰਗ ਆਮ ਫੱਟਾ ਲਾ ਕੇ ਉੱਥੇ ਤਾਸ਼ ਖੇਡ ਲੈਂਦੇ ਨੇ। ਉਹਨਾਂ ਬਜ਼ੁਰਗਾਂ ਨੂੰ ਚਾਹੀਦਾ ਕਿ ਉਹ ਗੁਰਦੁਆਰਾ ਸਾਹਿਬ ਜਾ ਕੇ ਬਹਿ ਕੇ, ਅਸੀਂ ਅੱਜ ਮਰਜ਼ਾਦਾ ਤੇ ਹੈਗੀ ਅੱਠੇ ਪਹਿਰ ਨਾਮ ਜਪਣ ਦੀ, ਅੰਮ੍ਰਿਤ ਵੇਲੇ ਦੀ, ਅਸੀਂ ਹੁਣ ਚੁਪਹਿਰੇ ਵੀ ਤੋਰ ਲਿਆ ਜਾਂ ਜਿਹੜੀ ਗੁਰਮਤਿ ਤੋਂ ਦੂਰ ਆ, ਪਰ ਅਸੀਂ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਜਾ ਕੇ ਸਾਡੇ ਬਜ਼ੁਰਗ, ਸਾਡੀਆਂ ਬਜ਼ੁਰਗ ਮਾਤਾਵਾਂ ਜਾ ਕੇ ਇੱਥੇ ਸੇਵਾ ਦੇ ਵਿੱਚ ਹਿੱਸਾ ਪਾਉਣ, ਘੰਟਾ ਘੰਟਾ ਦੀ ਸੇਵਾ ਕਰ ਲੈਣ, 2-2 ਘੰਟੇ ਬੈਠ ਲੈਣ, ਤਾਂ ਕਿ ਸਾਨੂੰ ਇਹੋ ਜਿਹਾ ਮਨਹੂਸ ਦਿਨ ਨਾ ਦੇਖਣਾ ਪਵੇ। ਤੇ ਦੂਜੀ ਗੱਲ ਅਸੀਂ ਸਖਤ ਸ਼ਬਦਾਂ ਵਿੱਚ ਕਹਿਣਾ ਚਾਹੁੰਦੇ ਹਾਂ ਵੀ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਵਾਪਰ ਜਾਂਦੀ ਆ, ਕਿਸੇ ਨਾਲ ਢਿੱਲ ਨਹੀਂ ਹੋਊਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਪ੍ਰਬੰਧਕਾਂ ਦੇ ਪ੍ਰਬੰਧ ਵਿੱਚ ਇਹੋ ਜਿਹੀ ਕਿਤੇ ਖਨਾਮੀ ਵਰਤੀ ਗਈ, ਉਹਨਾਂ ਤੇ IPC ਦੀਆਂ ਧਾਰਾਂ ਤਹਿਤ ਪਰਚਾ ਵੀ ਦਰਜ ਕਰਾਵਾਂਗੇ।
ਇਹ ਹੁਣ ਮਤੇ ਸੋਚ ਲੈਣ, ਕਿਉਂਕਿ ਕਈ ਵਾਰ ਇਹ ਹੁੰਦਾ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਦੇ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨਾਲ ਸਾਡੇ ਮਤਭੇਦ ਹੋਣ ਰਹਿਣ, ਉਹ ਗੱਲ ਵੱਖਰੀ ਆ, ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਗਈ ਉੱਥੇ ਹਰ ਇੱਕ ਸਿੱਖ ਇਕੱਠਾ, ਚਾਹੇ ਉਹ ਸੰਪਰਦਾਈ ਹੋਵੇ, ਚਾਹੇ ਨਿਰਮਲਾ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਚਾਹੇ ਕਾਲਜਾਂ ਵਾਲੇ ਵੀਰ ਹੋਣ। ਸੋ ਇਸ ਕਰਕੇ ਸਾਡੀ ਬੇਨਤੀ ਹੈਗੀ ਆ ਕਿ ਸਮਾਂ ਰਹਿੰਦਿਆਂ ਸਿੱਖ ਸੰਗਤਾਂ ਜਿਹੜੀਆਂ ਜਿੱਥੇ ਜਿੱਥੇ ਬੈਠੀਆਂ ਹੈਗੀਆਂ, ਉਹ ਆਪਣੇ ਆਪਣੇ ਗੁਰੂ ਘਰਾਂ ਵਿੱਚ ਪਹਿਰੇਦਾਰੀ ਜ਼ਰੂਰ ਸ਼ੁਰੂ ਕਰ ਲੈਣ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਜੇ ਆਪਾਂ ਪਹਿਰੇਦਾਰੀ ਨਾ ਕੀਤੀ ਤੇ ਫਿਰ ਆਪਾਂ ਨੂੰ ਇਹੋ ਜਿਹੇ ਦਿਨ ਦੇਖਣ ਨੂੰ ਮਿਲਦੇ ਰਹਿਣਗੇ।
ਬਾਬਾ ਜੀ, ਐਸਾ ਕੀ ਗੱਲ ਹੋ ਗਈ ਸੀ ਜਿਹੜੀ ਉਹਨਾਂ ਵੱਲੋਂ ਬੇਅਦਬੀ ਕੀਤੀ ਗਈ?
ਦੇਖੋ ਜੀ, ਉੱਥੇ ਵਿਆਹ ਦਾ ਪ੍ਰੋਗਰਾਮ ਸੀਗਾ। ਵਿਆਹ ਦੇ ਵਿੱਚ ਆਨੰਦ ਕਾਰਜ ਹੋਣ ਤੋਂ ਬਾਅਦ ਸਾਰਾ ਪਰਿਵਾਰ ਪੈਲਸ ਵਿੱਚ ਚਲੇ ਗਿਆ, ਗ੍ਰੰਥੀ ਸਿੰਘ ਵੀ ਪੈਲਸ ਵਿੱਚ ਮਗਰ ਚਲੇ ਗਿਆ। ਬਦਕਿਸਮਤੀ ਇਹ ਆ ਵੀ ਕਿਸੇ ਨੇ ਗੁਰੂ ਘਰ ਦਾ ਖਿਆਲ ਹੀ ਨਹੀਂ ਰੱਖਿਆ, ਗ੍ਰੰਥੀ ਸਿੰਘ ਉੱਥੇ ਲੋਕ ਲਾ ਕੇ ਵੀ ਨਹੀਂ ਗਿਆ। ਇਹ ਵੱਡੀ ਕੁਤਾਹੀ ਹੈਗੀ ਆ। ਨਾ ਪਿੰਡ ਦੇ ਕਿਸੇ ਨੇ ਇਸ ਲਈ ਜ਼ਿੰਮੇਵਾਰੀ ਸਮਝੀ ਕਿ ਗੁਰਦੁਆਰਾ ਸਾਹਿਬ ਸੁੰਨਾ ਹੈਗਾ, ਅਸੀਂ ਇਹਦੇ ਕੋਲ ਰਹੀਏ, ਜਦ ਕਿ 2015 ਤੋਂ ਸਿੱਖ ਤੜਫ ਰਹੇ ਹੈਗੇ ਆ, ਬਰਗਾੜੀ ਕਾਂਡ ਤੋਂ ਲੈ ਕੇ ਅੱਜ ਤੱਕ। ਤੇ ਇੰਨੀ ਅੱਗ ਵਰਦੀ ਹੋਵੇ, ਇੰਨਾ ਮਾਹੌਲ ਇਸ ਖਰਾਬ ਹੋਵੇ ਤੇ ਫਿਰ ਅਸੀਂ ਗੁਰਦੁਆਰਾ ਸਾਹਿਬ ਨੂੰ ਸੁੰਨੇ ਛੱਡਣਾ, ਇਹ ਬਹੁਤ ਵੱਡੀ ਬੇਵਕੂਫੀ ਸੀ। ਉਹਨਾਂ ਦੀ ਜਿਹੜੀ ਨਲਾਇਕੀ ਦਾ ਖਮਿਆਜਾ ਅੱਜ ਉਹਨਾਂ ਕੋਲੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਆ ਕੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਸੁਭਾਇਮਾਨ ਕਰ ਦਿੱਤੇ ਗਏ।
ਉਹਨਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਵੱਲੋਂ ਬੇਅਦਬੀ ਹੋਈ ਸੀ? ਕੀ ਐਕਸ਼ਨ ਲਿੱਤਾ ਜਾਏਗਾ ਉਹਨਾਂ ਨੂੰ?
ਬਿਲਕੁਲ ਬਿਲਕੁਲ, ਸਾਰੀ ਗੱਲਬਾਤ ਹੋ ਕੇ ਉਹਨਾਂ ਨੂੰ ਜਣਾਇਆ ਗਿਆ ਕਿ ਤੁਹਾਡੀ ਅਣਗਹਿਲੀ ਹੈ, ਉਹ ਮੰਨੇ ਆ। ਜੇ ਉਹਨਾਂ ਨੇ ਅਣਗਹਿਲੀ ਉਹਨਾਂ ਨੇ ਮੰਨੀ ਤੇ ਇਸੇ ਕਰਕੇ ਸਾਰੇ ਨਗਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਆਪਣੀ ਖਿਮਾ ਜਾਚਨਾ ਕਰਨ ਵਾਸਤੇ ਉਹਨਾਂ ਨੂੰ ਜਾਣਾ ਪਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਮੋਲਗੜ੍ਹ, ਜ਼ਿਲ੍ਹਾ ਪਟਿਆਲਾ, ਥਾਣਾ ਜੁਲਕਾਂ ਦੇ ਵਿੱਚ ਜਿਹੜੀ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ, ਬੇਅਦਬੀ ਹੋਈ ਆ।
ਹੈਲੋ, ਮੇਰੇ ਦਫ਼ਤਰ ਆ ਜਾਓ ਤੁਸੀਂ ਮਾੜਾ ਜਿਹਾ।
ਉਸ ਬੇਅਦਬੀ ਨੂੰ ਵੇਖ ਕੇ ਤੇ ਜਿਹੜਾ ਸਿੱਖਾਂ ਦਾ ਮਨ ਆ, ਹਿਰਦਾ ਆ, ਉਹ ਬਹੁਤ ਵਲੂੰਧਰਿਆ ਗਿਆ।
ਬਾਈ ਜੀ ਦਾ ਫੋਨ ਆ ਰਿਹਾ ਸੀਗਾ, ਪਿੰਡ ਪੁੰਡ ਬਾਰੇ ਗੱਲ। ਆ ਜਾਓ, ਆ ਜਾਓ।
ਇਸ ਕਰਕੇ ਕਿ ਉੱਥੇ ਜਾ ਕੇ ਜਦੋਂ ਅਸੀਂ ਰਾਖ ਉੱਥੇ ਵੇਖੀ ਆ, ਸਿੱਖਾਂ ਨੇ ਮੱਥੇ ਨੂੰ ਰਾਖ ਲਾਈ ਉੱਥੇ, ਮੈਂ ਸਾਰੇ ਹੀ ਜਿਹੜੇ ਨੇ ਉਹਨਾਂ ਦਾ ਮਨ ਭਰਿਆ ਹੋਇਆ ਸੀ, ਕਿਉਂਕਿ ਬਹੁਤ ਹੀ ਇਹ ਇੰਨੀ ਜ਼ਾਲਮਾਨਾ ਤਰੀਕੇ ਨਾਲ ਸਾਰਾ ਕੁਛ ਕੀਤਾ ਗਿਆ, ਜਿਵੇਂ ਬਹੁਤ ਵੱਡਾ ਵੈਰ ਹੋਏ ਗੁਰੂ ਘਰ ਨਾਲ, ਕਿ ਉਸ ਜਿਹੜਾ ਨੌਜਵਾਨ ਸੀ ਉਸ ਪਿੰਡ ਦਾ ਹੀ ਨੌਜਵਾਨ ਸੀਗਾ ਜਿਹਨੇ ਇਹ ਕੀਤਾ ਆ। ਅਤੇ ਕਾਰਨ ਜਿਹੜਾ ਸਭ ਤੋਂ ਵੱਡਾ ਉਹ ਤੁਹਾਨੂੰ ਆਪਣੇ ਸਿੰਘਾਂ ਨੇ ਦੱਸਿਆ ਹੀ ਆ ਵੀ ਕਿਉਂ। ਅਸੀਂ ਇਸ ਗੱਲ 'ਤੇ ਆਉਣਾ ਚਾਹੁੰਦੇ ਹਾਂ ਵੀ ਅੱਗੇ ਬੇਅਦਬੀ ਨਾ ਵਾਪਰੇ। ਅਸੀਂ ਦੋਸ਼ ਦੇ ਰਹੇ ਹਾਂ ਜਿੱਥੇ ਵੀ ਕਿਤੇ ਬੇਅਦਬੀ ਹੁੰਦੀ ਆ, ਕੋਈ ਕਹਿੰਦਾ RSS ਨੇ ਕਰਾਤਾ, ਕੋਈ ਕਹਿੰਦਾ ਏਜੰਸੀਆਂ ਨੇ ਕਰਾਤਾ, ਕੋਈ ਕਹਿੰਦਾ ਕਿਸੇ ਨੇ ਕਰਾਤਾ।
ਜੀ
ਮੈਂ ਇੱਕ ਸਿੰਪਲ ਜਿਹੀ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਵੀ ਸਾਡੇ ਮਾਝੇ ਦੇ ਵਿੱਚ ਜਿਹੜੇ ਅਸੀਂ ਜਿਹਨੂੰ ਸਾਨੂੰ ਕਹਿੰਦੇ ਨੇ ਭਾਊ, ਵੀ ਅਸੀਂ ਉੱਧਰੋਂ ਆਏ ਹਾਂ ਪਾਕਿਸਤਾਨ 'ਚੋਂ, ਹੈ ਨਾ, ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਜਦੋਂ ਅਸੀਂ ਕਿਤੇ ਜਾਂਦੇ ਹਾਂ ਨਾ, ਤੇ ਉਹਨਾਂ ਨੂੰ ਕਹਿੰਦੇ ਬੀਬੀ ਨਹੀਂ ਆਈ ਨਾਲ ਤੁਹਾਡੇ, ਤੇ ਉਹ ਕਹਿਣਗੇ ਕੁੜੀ ਘਰ ਇਕੱਲੀ ਸੀ, ਇਸ ਕਰਕੇ ਅਸੀਂ ਉਹਨਾਂ ਨੂੰ ਲੈ ਕੇ ਨਹੀਂ ਆਏ। ਜੇ ਪਾਪਾ ਨਹੀਂ ਆਇਆ ਤਾਂ ਇਸ ਕਰਕੇ ਨਹੀਂ ਆਇਆ ਜੀ, ਕੁੜੀ ਘਰ ਇਕੱਲੀ ਸੀ, ਨੂੰਹ ਇਕੱਲੀ ਹੈ ਘਰ। ਇਹ ਸਾਡੇ ਦੁਨਿਆਵੀ ਰਿਸ਼ਤੇ ਨੇ, ਕੁੜੀਆਂ ਤੇ ਨੂੰਹਾਂ। ਅਸੀਂ ਆਪਣਾ ਸਭ ਕੁਝ ਦਾਅ 'ਤੇ ਲਾ ਕੇ ਆਪਣੇ ਗੁਰੂ ਲਈ ਪਾਕਿਸਤਾਨ ਛੱਡ ਕੇ ਇੱਧਰ ਆਏ, ਜ਼ਮੀਨਾਂ ਜਾਇਦਾਦਾਂ ਸਭ ਕੁਛ ਦਾਅ 'ਤੇ ਲਾ ਕੇ। ਪਰ ਅੱਜ ਇਹ ਗੱਲ ਕਿਉਂ ਜ਼ਰੂਰੀ ਹੋ ਗਈ ਹੈ ਕਿ ਅਸੀਂ ਆਪਣੀਆਂ ਕੁੜੀਆਂ ਦੀ ਰਾਖੀ ਕਰਨੇ ਆ, ਆਪਣੇ ਛੋਟੇ ਬੱਚਿਆਂ ਦੀ ਕਰਨੇ ਆ ਵੀ ਉਹ ਇਕੱਲੇ ਨੇ ਘਰ, ਅਸੀਂ ਕਿਸੇ ਨੂੰ ਛੱਡ ਕੇ ਨਹੀਂ ਜਾਣਾ। ਪਰ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਸਦਾ ਇਕੱਲਿਆਂ ਛੱਡਨੇ ਆ। ਜੰਦਰਾ ਵੀ ਕਿਉਂ ਵੱਜੇ ਗੁਰੂ ਘਰ ਨੂੰ? ਉੱਥੇ ਦੋ ਬੰਦਿਆਂ ਦੀ ਡਿਊਟੀ, ਜਿਹੜਾ ਪਿੰਡ ਜਿਹੜਾ ਘਰ ਇਹ ਗੱਲ ਨਹੀਂ ਕਰ ਸਕਦਾ ਵੀ ਸਾਡੇ ਕੋਲ ਦੇ 20 ਘਰ ਨੇ, ਸਾਡੇ ਕੋਲੋਂ ਤਾਂ ਦਿੱਤਾ ਹੀ ਨਹੀਂ ਜਾਂਦਾ ਪੈਸਾ, ਉਹ SGPC ਨਾਲ ਸਾਡੀਆਂ ਸਿੱਖ ਸੰਸਥਾਵਾਂ ਨਾਲ ਰਾਬਤਾ ਕਰਨ। ਜੇ ਫਿਰ ਵੀ ਉਹਨਾਂ ਨੂੰ ਕੋਈ ਨਹੀਂ ਦਿੰਦਾ ਤੇ ਉਗਰਾਹੀ ਕਰਕੇ ਉਹਨਾਂ ਲਈ ਚੌਬਦਾਰ ਰੱਖੇ ਜਾਣਗੇ। ਇਹਦਾ ਵੀ ਅਮਰੀਕਾ ਤੋਂ ਸਿੰਘ ਨੇ, ਉਹਨਾਂ ਨੇ ਕਿਹਾ ਵੀ ਜਿੱਥੇ ਵੀ ਕਿਤੇ ਗੁਰੂ ਘਰ 'ਚ ਚੋਬਦਾਰ ਲਈ ਪੈਸੇ ਨਹੀਂ ਹੈਗੇ, ਅਸੀਂ ਦਿਆਂਗੇ, ਸਾਡੇ ਨਾਲ ਕੰਟੈਕਟ ਕਰੋ। ਪਰ ਗੁਰੂ ਘਰ ਸੁੰਨਾ ਨਹੀਂ ਛੱਡਣਾ ਚਾਹੀਦਾ। ਇਹ ਜਿਹੜੀ ਅਣਗਹਿਲੀ ਆ, ਇਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ, ਭਾਵੇਂ ਕੋਈ RSS ਵਾਲਾ ਆਏ, ਭਾਵੇਂ ਕੋਈ ਏਜੰਸੀਆਂ ਦਾ ਆਏ। ਜਿਹੜਾ ਬੰਦਾ ਬੇਅਦਬੀ ਕਰਨ ਆ ਜੇ ਉਹ ਜਾਣਾ ਨਹੀਂ ਚਾਹੀਦਾ। ਹੁਣ ਜੇ ਉਹ ਗਿਆ ਹੈ ਵਾਪਸ, ਇਸ ਕਰਕੇ ਗਿਆ ਕਿ ਉੱਥੇ ਉਹਨੂੰ ਡੱਕਣ ਵਾਲੀ ਕੋਈ ਨਹੀਂ ਸੀ ਹੈਗਾ। ਤਖਤ ਸਾਹਿਬ 'ਤੇ ਬੇਅਦਬੀ ਦੀ ਘਟਨਾ ਨੂੰ, ਦਰਬਾਰ ਸਾਹਿਬ ਦੇ ਵਿੱਚ ਬੇਅਦਬੀ ਦੀ ਘਟਨਾ ਨੂੰ ਅੰਜਾਮ ਦੇਣ ਲੱਗੇ ਬੰਦੇ ਨੂੰ ਫੜ ਕੇ ਉੱਥੇ ਉਹਨਾਂ ਨੇ ਸੋਧਾ ਲਾਇਆ। ਸੋ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਜਦ ਤੁਸੀਂ ਉੱਥੇ ਹੈ ਹੀ ਨਹੀਂ, ਜਿਹੜੇ ਤੁਹਾਡੇ ਕੈਮਰੇ ਨੇ, ਇਹ ਕੈਮਰਿਆਂ ਦਾ ਮਤਲਬ ਸਿਰਫ ਇੰਨਾ ਆ ਕਿ ਬਾਅਦ 'ਚ ਤੁਸੀਂ ਇਹਨੂੰ ਬਾਅਦ 'ਚ ਵੇਖਦੇ ਹੋ ਵੀ ਕੌਣ ਬੇਅਦਬੀ ਕਰ ਗਿਆ, ਕਿਵੇਂ ਕਰ ਗਿਆ। ਮਤਲਬ ਇਹ ਗੱਲ ਲੋਕਾਂ ਸਾਹਮਣੇ ਅਸੀਂ ਪੇਸ਼ ਕਰਨੀ ਵੀ ਬੇਅਦਬੀ ਹੋਈ ਕਿਵੇਂ ਆ। ਕੋਈ ਸਾਡੇ ਨਾਲ ਘਟਨਾ ਵਾਪਰ ਜੇ, ਕੋਈ ਸਾਡੀ ਧੀ ਨਾਲ ਕੁਛ ਇੱਦਾਂ ਦਾ ਕੁਛ ਕਰ ਜੇ, ਕਿੰਨੀਆਂ ਕੁ ਵੀਡੀਓ ਬਣਾ ਕੇ ਲੋਕਾਂ ਦੇ ਸਾਹਮਣੇ ਰੱਖਣਾ ਵੀ ਐਂ ਹੋ ਗਿਆ ਸੀ, ਫਿਰ ਐਂ ਹੋ ਗਿਆ ਸੀ। ਦੁਨਿਆਵੀ ਜਿਹੜਾ ਜੱਜ ਹੈ ਉਹਦੇ ਅੰਦਰ ਫੋਨ ਲੈ ਕੇ ਨਹੀਂ ਜਾਣ ਦਿੰਦੇ। CIA ਦੇ ਬਾਹਰ ਇੱਕ ਗਨਮੈਨ ਖਲੋਤਾ, ਸਾਨੂੰ ਪਰਚੀ ਤੋਂ ਬਿਨਾਂ ਅੰਦਰ ਨਹੀਂ ਜਾਣ ਦਿੰਦੇ ਹੈਗੇ। ਪਰ ਗੁਰੂ ਗ੍ਰੰਥ ਸਾਹਿਬ ਇੰਨਾ ਜ਼ਿਆਦਾ ਛੋਟਾ ਸਿੱਖਾਂ ਦੇ ਮਨਾਂ 'ਚ ਹੋ ਗਿਆ। ਇਹ ਗੱਲ ਸਟੇਟ ਨੇ ਸ਼ੁਰੂ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਇੰਨੀ ਬੇਅਦਬੀ ਕਰਵਾ ਦਿੱਤੀ ਜਾਏ ਕਿ ਸਿੱਖਾਂ ਦੇ ਮਨਾਂ 'ਚੋਂ ਚੀਸ ਹੀ ਖਤਮ ਹੋ ਜੇ, ਵੀ ਹਰ ਦੂਜੇ ਦਿਨ ਕਿਤੇ ਨਾ ਕਿਤੇ ਸੁਨੇਹਾ ਆ ਜਾਵੇ ਉੱਥੇ ਵੀ ਹੋ ਗਈ ਹੈ, ਉੱਥੇ ਵੀ ਹੋ ਗਈ ਹੈ। ਤੇ ਇਹ ਗੱਲ ਮੈਂ ਆਪਣੀ ਅੱਜ ਅੱਖਾਂ ਨਾਲ ਵੇਖੀ ਆ। ਕੋਈ ਸਾਡਾ ਉੱਥੇ ਚੈਨਲ ਨਹੀਂ ਵੜਿਆ। ਵੱਡੇ ਵੱਡੇ ਸੰਘ ਪਾੜ ਪਾੜ ਕੇ ਲੋਕਾਂ ਦੇ ਇੰਟਰਵਿਊ ਕਰਦੇ ਨੇ। ਇਹਨਾਂ ਨੂੰ ਕਿਉਂ ਨਹੀਂ ਪਤਾ ਹੈਗਾ ਵੀ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਹੋ ਗਈ, ਅਸੀਂ ਉੱਥੇ ਜਾਣਾ ਆ, ਕੀ ਗੱਲ ਹੋਈ ਹੈ, ਕੀ ਭਾਣਾ ਵਾਪਰਿਆ ਆ? ਕੋਈ ਨਹੀਂ ਗਿਆ। ਸਾਡੇ ਇੱਥੇ ਪਟਿਆਲੇ ਜ਼ਿਲ੍ਹੇ ਦੇ ਵਿੱਚ 20 ਡੇਰੇ ਨੇ ਜਿਹੜੇ ਮਤਲਬ ਵੱਡੇ ਡੇਰੇ ਨੇ, ਜਿਨ੍ਹਾਂ ਦੀਆਂ ਗੱਡੀਆਂ, ਕਿਸੇ ਕੋਲ ਮਰਸਡੀਜ਼ ਗੱਡੀ ਆ, ਕਿਸੇ ਕੋਲ 10 ਨੇ, ਕਿਸੇ ਕੋਲ 5 ਨੇ, ਤੇ ਵੱਡੀਆਂ ਉੱਥੇ ਗੱਡੀ ਸ੍ਰੀ ਮਾਨ ਸੰਤ ਫਲਾਣਾ ਫਲਾਣਾ, ਜਿਹੜੀਆਂ ਅਗਲੀਆਂ ਸੀਟਾਂ ਨੇ ਉਹਦੇ ਚਿੱਟੇ ਤੌਲੀਏ ਪਾਏ ਨੇ ਕਿ ਬਾਬਾ ਜੀ ਦੇ ਕੱਪੜੇ ਨਾ ਖਰਾਬ ਹੋ ਜਾਣ। ਕੋਈ ਨਹੀਂ ਮਰਿਆ ਉੱਥੇ। ਸੋ ਇਹਨਾਂ ਲੋਕਾਂ ਨੂੰ ਜਿਹੜਾ ਆ ਤੁਸੀਂ ਅਹਿਮੀਅਤ ਘੱਟ ਦਿਓ, ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆ ਉਹ ਪਹਿਰੇਦਾਰੀ ਜ਼ਰੂਰ ਕਰੋ। ਜਿਹੜੀ ਘਟਨਾ ਵਾਪਰ ਗਈ ਇਹਦਾ ਸਾਰਿਆਂ ਨੂੰ ਪਤਾ ਲੱਗ ਜਾਣਾ। ਅਗਲੀ ਜਿਹੜੀ ਗੱਲ ਹੈ ਇਹ ਨਾ ਵਾਪਰੇ, ਇਹਦੇ ਲਈ ਉਹਨਾਂ ਨੂੰ ਪਨਿਸ਼ ਕੀਤਾ ਗਿਆ। ਹਾਂ, ਮੈਂ ਪਿੰਡ ਵਾਲਿਆਂ ਨੂੰ ਇੱਕ ਗੱਲੋਂ ਇਹ ਜ਼ਰੂਰ ਕਹਾਂਗਾ ਕਿ ਸਾਰੇ ਪਿੰਡ ਨੇ ਅਕਾਲ ਤਖਤ ਸਾਹਿਬ ਨੂੰ ਸਿਰ ਝੁਕਾ ਕੇ ਕਿਹਾ ਵੀ ਅਸੀਂ ਅਸੀਂ ਤਖਤੀਆਂ ਪਾ ਕੇ ਉੱਥੇ ਪੇਸ਼ ਹੋਵਾਂਗੇ, ਸਾਡੀ ਗਲਤੀ ਆ। ਇਹ ਉਹਨਾਂ ਦੀ ਜਿਹੜੀ ਚੰਗੀ ਗੱਲ ਸੀਗੀ, ਉਹਨਾਂ ਨੇ ਮੰਨਿਆ ਕਿ ਸਾਡੇ ਤੋਂ ਇਹ ਗਲਤੀ ਹੋਈ ਆ, ਇਹ ਅੱਗੇ ਭਾਣਾ ਨਾ ਵਾਪਰੇ, ਇਸ ਗੱਲ ਲਈ ਸਾਰਾ ਕੁਝ ਕੀਤਾ ਗਿਆ। ਸੋ ਇੰਨੀਆਂ ਬੇਨਤੀਆਂ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।